ਅੱਜ ਪੰਜਾਬ ਸਰਕਾਰ ਨੇ Punjab and Haryana High Court ਨੂੰ ਇੱਕ ਐਫੀਡੈਵਿਟ ਦਿੱਤਾ ਹੈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਜਿਹੜਾ ਕਿਸਾਨ ਹੈ ਉਹ ਦਿੱਲੀ ਵੱਲ ਨੂੰ ਕੂਚ ਕਰਨਾ ਚਾਹੁੰਦਾ ਸੀ, ਇਸੇ ਲਈ ਉਹਨਾਂ ਦਾ ਧਰਨਾ ਚੱਕਿਆ ਗਿਆ ਹੈ ਤੇ ਜਿਹੜੇ ਲੀਡਰ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਹੈ। ਤੇ ਇੱਥੋਂ ਸਾਫ਼ ਸ਼ਬਦਾਂ ਦੇ ਵਿੱਚ ਕਲੀਅਰ ਹੋ ਗਿਆ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਸੈਂਟਰ ਦੇ ਨਾਲ ਰਲੀ ਹੋਈ ਸੀ ਅਤੇ ਜਿਹੜੇ ਇਹ ਡਰਾਮੇ ਕਰਦੇ ਸੀ ਕਿ ਜਿਹੜਾ ਕਿਸਾਨ ਹੈ ਉਹ ਦਿੱਲੀ ਨਹੀਂ ਜਾਊਗਾ, ਰਾਜਧਾਨੀ ਨਹੀਂ ਜਾਊਗਾ, ਤਾਂ ਕਿ ਲਾਹੌਰ ਜਾ ਕੇ ਬੈਠੂਗਾ। ਤੇ ਅੱਜ ਜਿਹੜੀ ਸਰਕਾਰ ਹੈ ਤੇ ਭਗਵੰਤ ਮਾਨ ਹੈ, ਇਹੀ ਜਿਹੜਾ ਕਿਸਾਨਾਂ ਦੇ ਵਿਰੁੱਧ ਹੋਇਆ ਪਿਆ ਤੇ ਜਿਹੜੇ ਉੱਥੇ ਕਿਸਾਨਾਂ ਦੇ ਜਿਹੜੇ ਮੋਰਚੇ ਨੇ ਉਹਨਾਂ ਦੇ ਵਿੱਚ ਵੀ ਵੱਡੀ ਲੁੱਟ ਹੋਈ ਆ ਤੇ ਜਿਹੜਾ ਉਹਨਾਂ ਦਾ ਸਮਾਨ ਹੈ, ਲੱਖਾਂ ਰੁਪਏ ਦੀਆਂ ਜਿਹੜੀਆਂ ਟਰਾਲੀਆਂ ਨੇ ਉਹ ਵੀ ਜਿਹੜੀਆਂ ਚੋਰੀ ਕੀਤੀਆਂ ਗਈਆਂ ਨੇ। ਸਰਕਾਰ ਨੇ ਕਿਸਾਨਾਂ ਦਾ ਕਰਜ਼ਾ ਤਾਂ ਕੀ ਮਾਫ ਕਰਨਾ ਸੀ, ਦੂਜੇ ਪਾਸੇ ਜਿਹੜਾ ਕਿਸਾਨ ਨੇ ਉਹਨਾਂ ਨੂੰ ਵੱਡੀ ਢਾਹ ਲੱਗੀ ਆ ਤੇ ਇਹਨਾਂ ਦੇ ਜਿਹੜੇ ਮੰਤਰੀ ਨੇ ਉਹ ਵੀ ਕਹਿ ਰਹੇ ਨੇ ਕਿ ਹੁਣ ਸਾਡੀ ਜਿਹੜੀ ਸਰਕਾਰ ਹੈ ਉਹ ਕੀ ਟਰਾਲੀਆਂ ਦੀ ਇਨਕੁਆਇਰੀ ਕਰਦੀ ਫਿਰੂਗੀ? ਕੀ ਗੱਲ ਬਈ, ਟਰਾਲੀਆਂ ਤਿੰਨ ਤਿੰਨ ਲੱਖ ਦੀਆਂ, ਚਾਰ ਚਾਰ ਲੱਖ ਦੀਆਂ ਟਰਾਲੀਆਂ ਨੇ, ਕੀ ਗੱਲ ਤੁਹਾਡੀ ਸਰਕਾਰ ਇਨਕੁਆਇਰੀ ਨਹੀਂ ਕਰ ਸਕਦੀ? ਫਿਰ ਸਰਕਾਰ ਇੱਥੇ ਬਣਾਈ ਕਾਹਦੇ ਵਾਸਤੇ ਹੈ? ਕੀ ਕਹਿਣਾ ਬਿਕਰਮ ਮਜੀਠੀਆ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
Punjab and Haryana High Court 'ਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ, ਜਿਨ ਜਿਹਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਇਹਨਾਂ ਨੇ ਆਪ ਦੀ ਪੋਲ ਆਪ ਹੀ ਖੋਲ੍ਹ ਲਈ ਹੈ। ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਸ ਤੇ ਮੋਹਰ ਲਾਤੀ ਹੈ ਕਿ ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ, ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ, ਯੂਨੀਅਨ ਮਿਨਿਸਟਰ ਸ਼ਿਵਰਾਜ ਚੌਹਾਨ ਸਾਹਿਬ ਨਾਲ ਔਰ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ, ਜਿਹਦੇ ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ, ਇਹ ਸਾਰੇ ਵਿੱਚ ਸਨ, ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ। ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਉਹ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚੁਕਾਇਆ ਗਿਆ, ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ, ਉੱਥੇ ਹੀ ਉਹਨਾਂ ਦੀ ਜਿਹੜਾ ਸਮਾਨ ਹੈ, ਚਾਹੇ ਟਰਾਲੀਆਂ ਨੇ, ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ। ਉਹਦੀ ਇੱਕ ਰਿਟ ਪਈ ਆ Punjab and Haryana High Court 'ਚ, ਜਿਹਦੇ 'ਚ ਅੱਜ ਇਹ ਵੀ ਉਹ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਫੜਿਆ ਹੀ ਨਹੀਂ, ਕਿੰਨੇ ਦਿਨਾਂ ਦੇ ਤੁਸੀਂ ਉਹਨਾਂ ਨੂੰ ਲਈ ਫਿਰਦੇ ਹੋ ਇੱਧਰ ਤੋਂ ਉੱਧਰ, ਤੇ ਕਹਿੰਦੇ ਅਸੀਂ ਅਰੈਸਟ ਹੀ ਨਹੀਂ ਕੀਤਾ, ਜੋ ਮਰਜ਼ੀ ਉਹਨਾਂ ਨੂੰ ਮਿਲੇ। ਉਸ 'ਚ ਇੱਕ ਐਫੀਡੇਵਿਟ ਦਿੱਤਾ ਜਿਹਦੇ 'ਚ ਇਹ ਕਹਿ ਰਿਹਾ ਜੀ ਕਿ ਕਿਸਾਨ, ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਆ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਤੇ ਭਾਈ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਢਿੱਡ ਪੀੜ ਹੋ ਰਹੀ? ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਨਦਾਤਾ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲਿਟੇਟ ਕਰਨਾ ਚਾਹੀਦਾ ਸੀ ਜੇ ਕਿਸਾਨੀ ਮੁੱਦਿਆਂ ਤੇ ਤੁਸੀਂ ਸੀਰੀਅਸ ਹੋ। ਮਗਰ ਤੁਹਾਡੀ ਗੱਲ ਨੇ, ਐਫੀਡੇਵਿਟ ਨੇ ਸਾਫ਼ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਹੈ। ਆਮ ਆਦਮੀ ਪਾਰਟੀ ਬੀ ਟੀਮ ਤਾਂ ਮੈਂ ਨਹੀਂ ਕਹੂੰਗਾ ਕੱਲਾ ਬੀਜੇਪੀ ਦੀ, ਮੈਂ ਕਹੂੰਗਾ ਬੀਜੇਪੀ ਦੀ ਹੱਥ ਠੋਕਾ ਕਰਤਾ ਧਰਤਾ, ਬੀ ਟੀਮ ਕਹਿ ਲੋ, ਸੀ ਟੀਮ ਕਹਿ ਲੋ, ਏ ਟੀਮ ਕਹਿ ਲੋ, ਰੀਅਲ ਟੀਮ ਕਹਿ ਲੋ, ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ। ਨਹੀਂ ਤਾਂ ਅੰਨਦਾਤਾ ਦਿੱਲੀ ਨੂੰ ਜਾਵੇ, ਇਸ ਗੱਲ ਨੂੰ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ। ਤੁਹਾਨੂੰ ਕੀ ਨੁਕਸਾਨ ਹੋ ਰਿਹਾ ਉਹਨਾਂ ਦਾ ਦਿੱਲੀ ਜਾਇਆ ਨੂੰ? ਆਪ ਹੀ ਤੁਸੀਂ ਕਹਿੰਦੇ ਸੀ ਕਿ ਦਿੱਲੀ ਜਾ ਕੇ ਆਪਦੀ ਰਾਜਧਾਨੀ 'ਚ ਜੇ ਅੰਨਦਾਤਾ ਗੱਲ ਨਹੀਂ ਕਰ ਸਕਦਾ ਤੇ ਕੀ ਕਰ ਸਕਦਾ? ਮਗਰ ਇਸ ਐਫੀਡੇਵਿਟ ਨੇ, ਜੋ ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਇਹ affidavit Punjab and Haryana High Court 'ਚ ਦਿੱਤਾ, ਉਹਨੇ ਅੱਜ ਸਪਸ਼ਟ ਕਰਤਾ ਕਿ ਭਗਵੰਤ ਮਾਨ ਕੇਂਦਰ ਦੀ ਸਰਕਾਰ ਨਾਲ ਰਲ ਕੇ ਕਿਸਾਨੀ ਅੰਦੋਲਨ ਨੂੰ ਫੇਲ ਕਰ ਰਿਹਾ, ਜਿਹਦੇ 'ਚ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਨਾ ਮੰਨੀਆਂ ਜਾਣ, ਇਹਦੇ 'ਚ ਵੱਡੇ ਗੁਨੇਗਾਰ ਹੈ। So I condemn this action ਜੋ ਪੁਲਿਸ ਦਾ ਔਰ ਜੋ ਐਫੀਡੇਵਿਟ ਹੈ, ਲੋਕ ਉਹਨੂੰ ਪੜ੍ਹਨ, ਇਹ ਤੋਂ ਸਪਸ਼ਟ ਹੀ ਹੈ ਕਿ ਬੀਜੇਪੀ ਤੇ ਆਪ ਇਕੱਠੇ ਰਲੇ ਇਸ।